भारत चंद्रचूड़ ने अज सचखंड श्री हरिमंद साहिब विखे नतमस्तक होते श्रद्धा प्रगटावा ਜਸਟਿਸ ਤੰਦਰ ਚੂੜਨੇ ਆਪਣੀ ਅਭਾਵਨਾਵਾਂ ਬਿਆਨ ਕਰਦੇ ਆ ਯਾਤਰੀ ਕਿਤਾਬ ਵਿੱਚ ਲਿਖਿਆ ਕਿ ਇਲਾਹੀ ਹਰਮੰਦਰ ਸਾਹਿਬ ਵਿਖੇ ਅਰਦਾਸ ਕਰਨ ਦਾ ਸੁਪਨਾ ਸਾਕਾਰ ਹੋਇਆ ਏ ਦੇਸ਼ ਅਤਿ ਮਨੁੱਖਤਾ ਦੀ ਸੇਵਾ ਵਿੱਚ ਇੱਥੇ ਅਰਦਾਸ ਕਰਨ ਦੇ ਯੋਗ ਹੋਣ ਦਾ ਪਲ ਬੜਪਾਗਾ ਹੈ ਇਸ ਮੌਕੇ ਉਹਨਾਂ ਨੂੰ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਤਾਮੀਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦਾ ਸੁਨਹਿਰੀ ਮਾਡਲ ਸਿਰਪਾਓ ਅਤੇ ਇਤਿਹਾਸਿਕ ਪੁਸਤਕਾਂ ਦਾ ਸੈੱਟ ਦੇ ਕੇ ਸਨਮਾਨਿਤ ਕੀਤਾ। ਇਸਨਾਲੀ ਸੋਸ਼ਲ ਮੀਡੀਆ ਮੰਚਾਂ ਉੱਤੇ ਸਿੱਖਾਂ ਵਿਰੁੱਧ ਕੀਤੇ ਜਾ ਰਹੇ ਨਫ਼ਰਤੀ ਪ੍ਰਪਗੰਡਾ ਰੋਕਣ ਦੇ ਲਈ ਮੰਗ ਪੱਤਰ ਵੀ ਉਹਨਾਂ ਨੂੰ ਸੌਂਪਿਆ। ਐਡਵੋਕੇਟ ਤਾਮੀਨੇ ਕਿਹਾ ਕਿ ਸਿੱਖਾਂ ਨੇ ਭਾਰਤ ਦੇਸ਼ ਲਈ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ ਪਰ ਫਿਰ ਵੀ ਸੋਸ਼ਲ ਮੀਡੀਆ ਮੰਚਾਂ ਉੱਤੇ ਉਹਨਾਂ ਦੇ ਇਤਿਹਾਸ, ਮਰਿਆਦਾ ਅਤੇ ਪਛਾਣ ਨੂੰ ਲੈ ਕੇ ਨਫ਼ਰਤੀ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ। जयसवंदी पार्क ਅਤੇ ਸੁਭਾ ਸਰਕਾਰਾਂ ਵੱਲੋਂ ਕੋਈ ਠੋਸ ਕਦਮ ਨਹੀਂ ਚੁੱਕਿਆ ਜਾ ਰਿਹਾ। ਉਨ੍ਹਾਂ ਚੀਫ ਜਸਟਿਸ ਤੋਂ ਮੰਗ ਕੀਤੀ ਕਿ ਭਾਰਤੀ ਨਿਆਇ ਪ੍ਰਣਾਲੀ ਦੇ ਸਭ ਤੋਂ ਸਿਖਰਲੇ ਅਹੁਦੇ ਤੇ ਹੁੰਦਿਆਂ ਇਸ ਸੰਜੀਦਾ ਮਸਲੇ ਦਾ ਨੋਟਿਸ ਲਿਆ ਜਾਵੇ। it's a great privilege blessing to be able to pray at hermandezal uh, and i pray that you know all of humanity in our nation and beyond be happy peaceful and prosperous that is my prayer for uh, the great divine Uh, नहीं मैं दोबारा दोबारा महसूस किया सौ पचहत्तर साल वर्ष में मैं आया था स्कूल में था माँ पिताजी के साथ आया था इट्स वेरी डिवाइन प्लेस पीसफुल एंड सिटिंग देय you know in meditating you really have a different experience it's for everyone to imbibe that experience and understand it thank you sir thank you thank you see ek mang patra ditta hai jis de vich sikh community nu jehda target kita ja raha hai social media de utte us nu leke ek mang patra ditta hai ki hausla milya ki unna ne todeke aap di gall rakhi hai dekho bhame kam jehda hai a eh executive da hai sara par phir bhi kyunki ਚੀਫ ਜਸਟਿਸ ਆਫ ਇੰਡੀਆ ਆਏ ਆ ਤੇ ਅਕਸਰ ਤੁਸੀਂ ਦੇਖਦੇ ਆ ਪਬਲਿਕ ਅਨਟੈਸਟ ਲਿਟੀਗੇਸ਼ਨਸ ਅੱਜ ਕੱਲ ਹਾਈ ਕੋਰਟ ਹੋਵੇ ਸੁਪਰੀਮ ਕੋਰਟ ਹੋਵੇ ਸਾਰੀਆਂ ਪੈਂਦੀਆਂ ਅਸੀਂ ਉਹਨਾਂ ਨੂੰ ਇਹ ਭਾਵੇਂ ਇੱਕ ਜੈਕਟਿਵ ਦੇਸ਼ ਪੁਰਦੇ ਆ ਜਿਹੜਾ ਸਾਡਾ ਮੀਡੀਆ ਚੱਲ ਰਿਹਾ ਉਹ ਲੋਕ ਲੋਕ ਕੇ ਇੰਨੀਆਂ ਹੇਟਡ ਗੱਲਾਂ ਸਿੱਖਾਂ ਦੇ ਖਿਲਾਫ ਕਰਦੇ ਆ ਜਿਨ੍ਹਾਂ ਦੀ ਲੋਕੇਸ਼ਨ ਕਰਨੀ ਸਾਨੂੰ ਬਹੁਤ ਔਖੀ ਜੇ ਲੋਕੇਟ ਕਰਦੇ ਵੀ ਆ ਜੀ ਤੇ ਪੁਲਿਸ ਉਹਤੇ ਕੋਈ ਐਕਸ਼ਨ ਨਹੀਂ ਕਰਦੀ। ਸੋ ਅਸੀਂ ਉਹ ਅੱਜ ਚੀਫ ਜਸਟਿਸ ਆਫ ਇੰਡੀਆ ਨੂੰ ਇੱਕ ਮੈਮੋਰੰਡਮ ਕਹਿ ਲਓ ਜਾਂ ਇੱਕ ਅਪੀਲ ਦੇ ਤੌਰ ਤੇ ਕਹਿ ਲਓ ਕਿ ਅੱਜ ਲਕਲੀਏ ਥੇ ਆਏ ਸਕੇ ਉਹਨਾਂ ਨੂੰ ਅਸੀਂ ਉਹ ਦਿੱਤੀ ਆ ਤੇ ਉਹਨਾਂ ਨੂੰ ਅਸੀਂ ਗੁਜਾਰਚ ਵੀ ਕੀਤੀ ਆ। ਦੇਖੋ ਚੀਫ ਜਸਟਿਸ ਆਫ ਇੰਡੀਆ ਆ ਜੁਡੀਸ਼ਰੀ ਦੇ ਹੈਡ ਆ ਕੁਝ ਵੀ ਕਰ ਸਕਦੇ ਆ। ਅਫਸ਼ਾਸਨ ਨਾਲ ਹੀ ਜੇ ਕਹਿ ਲਓ ਭਈ ਯਕੀਨ ਨਾਲੇ ਸਾਰਾ ਕੰਮ ਚੱਲਦਾ ਬੰਦੀ ਸਿੰਘਾਂ ਦਾ ਮਸਲਾ ਸੀਗਾ ਉਹ ਵੀ ਕੋਈ ਚੱਲ ਰੱਖੀ ਤੁਸੀਂ ਬੰਦੀ ਸਿੰਘਾਂ ਦਾ ਮਸਲਾ ਕਿਉਂਕਿ ਚੀਫ ਜਸਟਿਸ ਆਫ ਇੰਡੀਆ ਦੇ ਅਧਿਪੁਰਤ ਨਹੀਂ ਜੀ ਇਹ ਹੁਣ ਹੈਗਾ ਸਰਕਾਰਾਂ ਦੇ ਬਸ ਜੇ ਇਹਨਾਂ ਦੇ ਬਸ ਹੁੰਦਾ ਤੇ ਅਸੀਂ ਜ਼ਰੂਰ ਇਹਨਾਂ ਦੇ ਧਿਆਨ ਦੇ ਵਿੱਚ ਵੀ ਉਹ ਲਿਆਉਂਦੇ ਪਰ ਸਾਡੀ ਜਦੋਂ ਜਦੋਂ ਉਹਨਾਂ ਲਈ ਵੀ ਜਾ ਰਹੀ ਹੈ ਪ੍ਰਧਾਨ ਮੰਤਰੀ ਸਾਹਿਬ ਨਾਲ ਗੱਲਬਾਤ ਕੀਤੀ ਗਈ ਸੀ ਕਿਉਂਕਿ ਉਹ ਵੀ ਆਰੇ ਸੀ ਕਹਿੰਦੇ ਸੀ ਉਹਨਾਂ ਦਾ ਪ੍ਰੋਗਰਾਮ ਕੈਨਸਲ ਹੋ ਗਿਆ ਬਾਈ ਹੈਂਡ ਉਹਨਾਂ ਨੂੰ ਕੋਈ ਚਿੱਠੀ ਭਗਵਾਨਤ ਮਾਨ ਹੁਣ ਉਹਨਾਂ ਨੂੰ ਕੋਈ ਬਾਈ ਹੈਂਡ ਨਹੀਂ ਚਿੱਠੀ ਦਿੱਤੀ ਜਾਣੀ ਉਹ ਅਸੀਂ ਚਿੱਠੀ ਆਲਰੇਡੀ ਉਹਨਾਂ ਨੂੰ ਜਿਹੜਾ ਉਹਨਾਂ ਦਾ ਅਫੀਸ਼ੀਅਲ ਹੈਗਾ ਵੈਬਸਾਈਟ ਤੇ ਪਾ ਦਿੱਤੀ ਆ ਜੀ ਜੀ ਤੇ ਰੋਜ਼ ਬਾਕੀ ਵੀ ਉਹ ਮੀਡੀਆ ਦੇਖਦੇ ਆ ਜੀ ਜੀ ਤੇ ਸ਼ਾਇਦ ਕੱਲ ਨੂੰ ਗਵਰਨਰ ਸਾਹਿਬ ਦਾ ਪ੍ਰੋਗਰਾਮ ਆਉਣਾ ਹੋਵੇ ਜੀ ਤਾਂ ਉਹਨਾਂ ਨਾਲ ਜ਼ਰੂਰ ਡਿਸਕਸ ਕਰਾਂਗੇ ਵੀ ਉਹ ਚਿੱਠੀ ਭੇਜੀ ਸਾਡਾ ਜਵਾਬ ਦਿਓ ਭਾਈ ਜੀ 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 ਕਿ ਨਹੀਂ ਜਵਾਬ ਦਿੰਦੇ ਤੇ ਫੇਰ ਕੀ ਫੇਰ ਦੇਖਾਂ ਫੇਰ ਕੋਈ ਨਾ ਪਹਿਲਾਂ ਆਪਾਂ ਦੇਖੀਏ ਤਾਂ ਸਹੀ ਨਾ ਕੀ ਕਰਦੇ ਆ ਅਕਸਰ ਮੁੱਖ ਮੰਤਰੀ ਆ ਤੇ ਇਹ ਵੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਕੰਸਟੀਟਿਊਸ਼ਨਲ ਇਲੈਕਟਡ ਬਾਡੀ ਆ ਜੇ ਨਹੀਂ ਦਿੰਦੇ ਫੇਰ ਦੇਖਾਂਗੇ ਫਾਰਦਰ ਕੀ ਆ ਅਦਰਵਾਈਜ਼ ਮੈਂ ਸਮਝਦਾ ਆਂ ਪੰਜਾਬ ਦੇ ਕਿਉਂਕਿ ਠੀਕ ਆ ਮੁੱਖ ਮੰਤਰੀ ਇੱਕ ਪਾਰਟੀ ਦਾ ਹੁੰਦਾ ਇੱਕ ਪਾਰਟੀ ਦਾ ਕਹਿਣ ਤੋਂ ਪਾਬੇ ਬਣਾਉਂਦੇ ਆ ਪਰ ਮੁੱਖ ਮੰਤਰੀ ਦਾ ਫੇ ਸਾਰੇ ਪੰਜਾਬ ਦਾ ਹੀ ਹੁੰਦਾ ਨਾ ਉਹ ਕੱਲੀ ਇੱਕ ਪਾਰਟੀ ਦਾ ਨਹੀਂ ਹੁੰਦਾ ਧੰਨਵਾਦ ਧੰਨਵਾਦ ਸਰਕਾਰ ਦਾ ਮਸਲਾ ਉਹਨਾਂ ਦਾ